ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਸਵੇਰ ਸਾਰ ਤੋਂ ਹੀ ਬਰਸਾਤ ਹੋ ਰਹੀ ਹੈ। ਮੌਸਮ ਇੱਕਦਮ ਬਦਲ ਗਿਆ ਤੇ ਬਰਸਾਤ ਹੋਣੀ ਸ਼ੁਰੂ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਬਰਸਾਤ ਰਾਤ 2 ਤੋਂ 3 ਵਜੇ ਸਟਾਰਟ ਹੋਈ ਤਾਂ ਹੁਣ ਤੱਕ ਲਗਾਤਾਰ ਬਰਸਾਤ ਹੋ ਰਹੀ ਹੈ। ਮੌਸਮ ਬਹੁਤ ਵਧੀਆ ਹੋ ਗਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇੱਕ ਖੇਤੀਬਾੜੀ ਅਫਸਰ ਨੇ ਵੀ ਇਹ ਗੱਲ ਕਹੀ ਸੀ ਕਿ ਬਰਸਾਤ ਹੋਣੀ ਜ਼ਰੂਰੀ ਹੈ, ਕਿਉਂਕਿ ਤਿੱਖੀਆਂ ਧੁੱਪਾਂ ਦੇ ਕਰਕੇ ਕਣਕ ਨੂੰ ਨੁਕਸਾਨ ਹੋ ਸਕਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਬਰਸਾਤ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਤਿੱਖੀਆਂ ਧੁੱਪਾਂ ਦੇ ਨਾਲ ਕਣਕ ਨੂੰ ਤਾਂ ਨੁਕਸਾਨ ਹੋ ਹੀ ਰਿਹਾ ਸੀ, ਜਨਜੀਵਨ ਦੇ ਉੱਤੇ ਵੀ ਤਿੱਖੀਆਂ ਧੁੱਪਾਂ ਦਾ ਕਾਫੀ ਜ਼ਿਆਦਾ ਪ੍ਰਭਾਵ ਪੈ ਜਾਂਦਾ ਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਬਰਸਾਤ ਹੋਣੀ ਬਹੁਤ ਜ਼ਰੂਰੀ ਸੀ, ਕਿਉਂਕਿ ਮੌਸਮ ਪਿਛਲੇ ਦਿਨਾਂ ਤੋਂ ਬਹੁਤ ਜ਼ਿਆਦਾ ਖੁਸ਼ਕਨੁਮਾ ਹੋ ਚੁੱਕਾ ਸੀ। ਬਰਸਾਤ ਦੇ ਨਾਲ ਜਿਹੜਾ ਆ ਮੌਸਮ ਵਧੀਆ ਹੋ ਜਾਏਗਾ, ਕਿਉਂਕਿ ਇਸ ਸਮੇਂ ਦੇ ਵਿੱਚ ਬਰਸਾਤ ਪੈਣੀ ਫਸਲਾਂ ਦੇ ਲਈ ਤੇ ਆਮ ਜਨਜੀਵਨ ਦੇ ਲਈ ਵੀ ਬਹੁਤ ਲਾਭਦਾਇਕ ਹੋ ਸਕਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਪੂਰੇ ਬਟਾਲਾ ਸ਼ਹਿਰ ਦੇ ਵਿੱਚ ਤੇ ਆਸ-ਪਾਸ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ ਬਰਸਾਤ ਲਗਭਗ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਰਸਾਤ ਦੇ ਨਾਲ ਮੌਸਮ ਜਿਹੜਾ ਆ ਇੱਕ ਵਾਰੀ ਫੇਰ ਤੋਂ ਠੰਡ ਵਾਲੇ ਪਾਸੇ ਨੂੰ ਜਾਂਦਾ ਨਜ਼ਰ ਆਇਆ ਤੇ ਮੌਸਮ ਕਾਫੀ ਜ਼ਿਆਦਾ ਠੰਡਾ ਹੋ ਚੁੱਕਾ ਆ। ਪਿਛਲੇ ਦਿਨਾਂ ਦੇ ਵਿੱਚ ਤਿੱਖੀਆਂ ਧੁੱਪਾਂ ਲੱਗਣ ਤੋਂ ਬਾਅਦ ਹੁਣ ਜਿਹੜਾ ਆ ਮੌਸਮ ਇੱਕ ਵਾਰੀ ਫੇਰ ਠੰਡਾ ਹੋ ਚੁੱਕਾ ਆ ਤੇ ਠੰਡ ਜਿਹੜੀ ਏ ਉਹ ਫੇਰ ਇੱਕ ਆਪਣਾ ਰੂਪ ਦਿਖਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੌਸਮ ਬਹੁਤ ਠੰਡਾ ਹੋ ਚੁੱਕਾ ਆ, ਪਰ ਇਹ ਮੌਸਮ ਲੋਕ ਕਹਿ ਰਹੇ ਨੇ ਕਿ ਬਹੁਤ ਵਧੀਆ ਹੈ। ਜਦੋਂ ਪੱਤਰਕਾਰ ਨੇ ਗੱਲਬਾਤ ਕੀਤੀ ਆਮ ਲੋਕਾਂ ਦੇ ਨਾਲ ਤੇ ਉਹਨਾਂ ਨੇ ਕੀ ਕਿਹਾ, ਆਓ ਦੇਖ ਲੈਂਦੇ ਹਾਂ ਉਹਨਾਂ ਦੀਆਂ ਇਹ ਤਸਵੀਰਾਂ।
ਭਾਈ, ਕੀ ਨਾਮ?
ਦੀਪਕ ਸ਼ਰਮਾ।
ਬਰਸਾਤ ਹੋ ਚੁੱਕੀ ਹੈ, ਕਿੱਦਾਂ ਦਾ?
ਬਹੁਤ ਵਧੀਆ ਮੌਸਮ ਹੈ, ਜਿੱਦਾਂ ਮਰਜ਼ੀ ਠੰਡ ਬਹੁਤ ਵਧੀਆ ਵਾ, ਜਿੱਦਾਂ ਮਰਜ਼ੀ ਇਹ ਬੰਦਾ ਕੋਟੀ ਕਾਟੀ ਪਾ ਕੇ ਬੰਦਾ ਅੰਦਰ ਵੜ ਜਾਂਦਾ ਵਾ ਜਿੱਦਾਂ ਮਰਜ਼ੀ। ਗਰਮੀਆਂ ਤੇ ਇਹ ਹੁੰਦਾ ਵਾ ਕਿ ਬੰਦਾ ਬੱਤੀ ਜਲ ਜਾਂਦੀ ਹੈ ਤੇ ਗਰਮੀਆਂ ਮੁੜ ਕੇ ਬੰਦਾ ਬਾਹਰ ਨਿਕਲਦਾ ਵਾ।
ਫਰਵਰੀ ਦੇ ਮਹੀਨੇ ਗਰਮੀ ਪੈਣ ਲੱਗ ਪਈ ਸੀ, ਲੋਕਾਂ ਨੇ ਸਵੈਟਰ ਵੀ ਲਾ ਲਏ।
ਤੇ ਮਹਾਰਾਜ ਨੇ ਫੇਰ ਪਵਾਤੇ ਕਿ ਨਹੀਂ? ਇਹ ਵੀ ਨਾ ਮਹਾਰਾਜ ਨੇ ਫੇਰ ਪਵਾਤੇ।
ਰਾਹਤ ਮਿਲ ਗਈ।
ਬਹੁਤ ਵਧੀਆ। ਜਿਹੜੇ ਬੱਚਿਆਂ ਲੋਕਾਂ ਦੇ ਗਲੇ ਖਰਾਬ, ਜਿੱਦਾਂ ਕੋਈ ਬਿਮਾਰ ਪੈਂਦੇ ਪਏ ਆ, ਡਾਕਟਰਾਂ ਕੋਲ ਪੈਸੇ ਖਰਚਦੇ, ਉਹ ਮਹਾਰਾਜ ਨੇ ਆਪੇ ਹੀ ਠੀਕ ਕਰਤਾ।
ਆਪਣਾ ਨਾਮ ਦੱਸੋ।
ਮੇਰਾ ਨਾਮ ਟਿੰਕੂ ਭਾਈ।
ਸਰ, ਜਿਹੜੀ ਬਰਸਾਤ ਹੋ ਰਹੀ ਹੈ, ਕਿੱਦਾਂ ਦਾ ਮੌਸਮ?
ਬਰਸਾਤ ਸਵੇਰ ਦੀ 3 ਵਜੇ ਬਰਸਾਤ ਪੈਣੀ ਹੈ ਜੀ। ਮੌਸਮ ਤੇ ਇਦਾਂ ਦਾ ਵਾ, ਯਾਰੀ ਗਲੀ ਮੌਸਮ ਹੋ ਗਿਆ ਤਾਂ ਪੂਰਾ ਗਲੇ ਗੁਲੇ ਬੱਚਿਆਂ ਦੇ ਬਹੁਤ ਖਰਾਬ ਆ। ਉਹਦੇ ਕਰਕੇ ਜਿਹੜਾ ਕਿ ਡਾਕਟਰ ਡੂਕਟਰ ਕੋਲ ਜਿਹੜੇ ਲੋਕੀ ਬੱਚੇ ਜਾਂਦੇ ਲੈ ਕੇ, ਮੌਸਮ ਨਾਲ ਬਹੁਤ ਫਰਕ ਪਏਗਾ।
ਸਰ, ਗਰਮੀ ਆ ਗਈ ਸੀ ਫਿਰ ਲੱਗਦਾ?
ਗਰਮੀ ਧੁੱਪਾਂ ਤੇ ਐਂ ਲੱਗੀਆਂ ਜਿੱਦਾਂ ਦੀਆਂ ਬਾਵੇਂ ਟੀ-ਸ਼ਰਟਾਂ ਪੈ ਗਈਆਂ ਸੀ ਮਾੜੇ ਪਹਿਲਾਂ, ਹੁਣ ਲੋਕਾਂ ਦੀ ਇਹ ਲੋਈਆਂ ਲੂਈਆਂ ਜਿਹੜਾ ਕੱਢ ਲੈਣਗੇ।
ਰਾਹਤ ਮਿਲੇਗੀ?
ਰਾਹਤ ਮਿਲੇਗੀ ਪੂਰੀ ਪੂਰੀ।
ਕਿਸਾਨਾਂ ਨੂੰ ਫਾਇਦਾ ਹੋਏਗਾ?
ਕਿਸਾਨਾਂ ਨੂੰ ਇਹ ਪੂਰਾ ਪੂਰਾ ਫਾਇਦਾ ਹੋਏਗਾ ਜੀ, ਜ਼ਿਮੀਂਦਾਰ ਮਤਲਬ ਮੰਨ ਲਓ ਪੂਰਾ ਫਾਇਦਾ ਹੋਏਗਾ ਮਹਾਰਾਜ।
ਲੱਗਦਾ।
ਗਰਮੀ ਆ ਗਈ।
ਲੱਗਦਾ ਤੇ ਪੂਰਾ ਗਰਮੀ ਸੀ, ਹੁਣ ਵੇਖੋ ਮੌਸਮ ਪੂਰਾ ਹੋਇਆ, ਪਾ ਵਾ ਕੋਟੀਆਂ ਪਾ ਕੇ ਆਏ ਨੇ ਮਾੜਾ ਜਿਹਾ।
ਰਾਹਤ ਮਿਲੀ ਫਿਰ।
ਰਾਹਤ ਮਿਲੀ ਥੋੜੀ ਥੋੜੀ।
ਇਸ ਦੌਰਾਨ ਜਦੋਂ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਮੌਸਮ ਬਦਲ ਜਾਣਾ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਦਾ ਮਾਹੌਲ ਸੀ ਉਹਦੇ ਨਾਲ ਬੱਚਿਆਂ ਦੇ ਗਲੇ ਬਹੁਤ ਜ਼ਿਆਦਾ ਖਰਾਬ ਹੋ ਰਹੇ ਸੀ, ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਸੀ। ਉਸ ਮੌਸਮ ਦੇ ਨਾਲ ਜਿਹੜੇ ਆ ਬੱਚੇ ਇੱਕਦਮ ਬਿਮਾਰ ਹੋ ਰਹੇ ਸੀ ਤੇ ਜਿਹੜਾ ਕਿ ਦਵਾਈਆਂ ਦਾ ਇਫੈਕਟ ਵੀ ਜਿਹੜਾ ਆ ਉਹਨਾਂ ਦੇ ਉੱਤੇ ਨਹੀਂ ਪੈ ਰਿਹਾ ਸੀ। ਦਵਾਈਆਂ ਦੇ ਨਾਲ ਵੀ ਕਈ ਬੱਚੇ ਜਿਹੜੇ ਆ ਠੀਕ ਨਹੀਂ ਹੋ ਰਹੇ ਸੀ, ਪਰ ਇਹ ਮੌਸਮ ਜਿਹੜਾ ਆ ਆ ਗਿਆ ਆ, ਵਧੀਆ ਆ ਗਿਆ ਆ। ਬਰਸਾਤ ਹੋਣ ਦੇ ਨਾਲ ਬੱਚਿਆਂ ਦੇ ਗਲੇ ਵੀ ਠੀਕ ਹੋ ਜਾਣਗੇ। ਕੁਦਰਤ ਨੇ ਜਿਹੜਾ ਆ ਆਪਣੇ ਆਪ ਹੀ ਜਿਹੜਾ ਆ ਮੌਸਮ ਸਹੀ ਕਰ ਦਿੱਤਾ, ਜਿਹਦੇ ਨਾਲ ਬੱਚੇ ਜਿਹੜੇ ਆ ਉਹ ਠੀਕ ਰਹਿਣਗੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਗਰਮੀ ਦੇ ਨਾਲ ਬੰਦਾ ਉਦੋਂ ਹੀ ਬਾਹਰ ਆਉਂਦਾ ਆ ਜਦੋਂ ਬੱਤੀ ਚਲੇ ਜਾਂਦੀ ਹੈ, ਅਦਰਵਾਈਜ਼ ਬਾਹਰ ਨਹੀਂ ਆਉਂਦਾ। ਪਰ ਜੇ ਮੌਸਮ ਇੱਦਾਂ ਦਾ ਰਹੇ ਤਾਂ ਲੋਕ ਕੋਟੀਆਂ ਜੈਕਟਾਂ ਪਾ ਕੇ ਵੀ ਬਾਹਰ ਵੀ ਆ ਸਕਦੇ ਤੇ ਅੰਦਰ ਵੀ ਰਹਿ ਸਕਦੇ ਆ। ਤਸਵੀਰਾਂ ਤੁਸੀਂ ਦੇਖੀਆਂ ਜੋ ਕਿ ਸਾਂਝੀਆਂ ਕੀਤੀਆਂ ਸਾਡੇ ਪੱਤਰਕਾਰ Vicky Malik ਨੇ। ਧੰਨਵਾਦ।